जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਅਮਿਤ ਅਰੋੜਾ। ਦੋਸਤੋ, ਮੁੱਦਾ ਉਹੀ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਵੀਹ ਦਿਨਾਂ ਤੋਂ, ਪੰਦਰਾਂ ਵੀਹ ਦਿਨ ਤੋਂ ਚੱਲਦਾ ਆ ਰਿਹਾ ਵੈ। ਦੋਸਤੋ, ਮੁੱਦਾ ਕਿਸਾਨ ਅੰਦੋਲਨ। ਮਤਲਬ ਦੋਸਤੋ, ਮੇਰੀ ਇੱਕ ਚੀਜ਼ ਸਵਾਲ ਹੈ ਮੇਰੇ ਕਿਸਾਨ ਭਰਾਵਾਂ ਨੂੰ ਕਿ ਦੋਸਤੋ, ਆਪਾਂ ਇਹ ਚੀਜ਼ ਦਾ ਮਸਲਾ ਹੱਲ ਟੇਬਲ ਚੇਅਰ ਤੇ ਬੈਠ ਕੇ ਹੀ ਹੋਣਾ ਵੈ। ਫਿਰ ਤੁਸੀਂ ਅੱਜ ਅਖਬਾਰਾਂ ਵੀ, ਨਿੱਜੀ ਅਖਬਾਰਾਂ ਪੜ੍ਹੀਆਂ ਹੋਣਗੀਆਂ, ਉਹਦੇ ਵਿੱਚ ਕੀ ਲਿਖਿਆ ਆਇਆ ਕਿ ਲੁਧਿਆਣਾ ਕੀ ਇੰਡਸਟਰੀ को ਜਾਂ ਪੰਜਾਬ ਕੀ ਇੰਡਸਟਰੀ को ਇਤਨਾ ਨੁਕਸਾਨ ਹੋ ਗਿਆ। ਮੁੱਦਾ ਕਿਸਾਨਾਂ ਦਾ, ਜਿਹੜਾ ਇਹਨਾਂ ਦਾ ਮੁੱਦਾ ਕਿਸਾਨਾਂ ਦਾ ਹੈਗਾ ਵੈ, ਇਹ ਸਰਕਾਰ ਨਾਲ ਟੇਬਲ ਕੁਰਸੀ ਤੇ ਬੈਠ ਕੇ ਮਸਲਾ ਹੱਲ ਹੋਣਾ ਹੈ। ਇਹਦੇ 'ਚ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ ਆਪਣੇ ਕਿਸਾਨ ਭਰਾਵਾਂ ਨੂੰ ਕਿ ਸਾਡੇ ਪੰਜਾਬ ਦੇ ਵਪਾਰ ਦਾ ਨੁਕਸਾਨ ਜਿਹੜਾ ਹੋ ਰਿਹਾ ਵੈ, ਕਿ ਉਹਦੀ ਭਰਪਾਈ ਕੌਣ ਕਰੇਗਾ? ਸਾਡੇ ਪੰਜਾਬ ਦਾ ਵਪਾਰ ਜਿਹੜਾ ਨੁਕਸਾਨ ਹੋ ਰਿਹਾ, ਦੇਖੋ, ਵਪਾਰ ਹਰ ਤਰਫ ਬੰਦ ਹੋ ਗਿਆ, ਮਾਲ ਦੀ ਆਵਾਜਾਈ ਬੰਦ ਹੋ ਗਈ, ਮਾਲ ਕਿੱਥੇ ਆ ਜਾ ਨਹੀਂ ਰਿਹਾ। ਵੀਹ ਦਿਨ ਹੋ ਗਏ, ਟਰਾਂਸਪੋਰਟੇਸ਼ਨ, ਜਿਹੜਾ ਵਪਾਰੀ ਸੀਗਾ ਉਹ ਮਾਲ ਲੈਣ ਤੋਂ ਹੁਣ ਡਰ ਗਿਆ। ਬੜਾ ਵੱਡਾ ਸਵਾਲ ਦੋਸਤੋ, ਬੜਾ ਵੱਡਾ ਸਵਾਲ। ਫਿਰ ਇੱਕ ਮੇਰੇ ਦਿਮਾਗ ਦੇ ਵਿੱਚ ਇੱਕ ਜ਼ਿਹਨ ਆਇਆ, ਗੱਲ ਆਈ ਦਿਮਾਗ ਦੇ ਵਿੱਚ, ਕਿਉਂ ਨਾ ਆਪਣੇ ਦੋਸਤਾਂ ਨਾਲ, ਵੀਰਾਂ ਨਾਲ, ਭਰਾਵਾਂ ਨਾਲ ਇੱਕ ਰ- ਇੱਕ ਰਾਏ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਦੇਖੋ ਜਿਹੜਾ ਕਿਸਾਨਾਂ ਦਾ ਧਰਨਾ ਲੱਗਾ ਹੋਇਆ ਵੈ, ਸਰਕਾਰ ਨਾਲ ਇਹਨਾਂ ਦਾ ਜਿਹੜਾ ਆਪਣੀ ਬੈਠ ਕੇ ਜਿਹੜਾ ਮੇਲ ਜੋਲ ਨਹੀਂ ਹੋ ਰਿਹਾ ਸਰਕਾਰ ਨਾਲ। ਸਰਕਾਰ ਨੂੰ ਵੀ ਚਾਹੀਦਾ, ਮੈਂ ਸਰਕਾਰ ਨੂੰ ਵੀ ਕਹਿਣਾ ਵਾਂ ਕਿ ਇਹਨਾਂ ਨਾਲ ਬੈਠ ਕੇ ਜੋ ਵੀ ਹੈ ਆਪਣੀ ਟੇਬਲ ਕੁਰਸੀ ਚੇਅਰ ਤੇ ਆਪਣਾ ਮਸਲਾ ਹੱਲ ਕਰ ਲਓ। ਬੜਾ ਵੱਡਾ ਇਹ ਸਵਾਲ ਬਾਰ-ਬਾਰ ਜ਼ਿਹਨ ਚ ਆਉਂਦਾ ਕਿ ਨੁਕਸਾਨ ਪੰਜਾਬ ਦੇ ਵਪਾਰ ਦਾ, ਪਹਿਲਾਂ ਵੀ ਤੇਰਾਂ ਮਹੀਨੇ ਲਗਾਤਾਰ ਜਿਹੜਾ ਇਹਨਾਂ ਦਾ ਮੁੱਦਾ ਚੱਲਿਆ ਸੀਗਾ, ਦੇਖੋ ਪੰਜਾਬ ਨੂੰ ਕਿੰਨਾ ਘਾਟਾ ਪਿਆ, ਕਿੰਨਾ ਨੁਕਸਾਨ ਹੋਇਆ। ਫਿਰ ਮੇਰੇ ਦਿਮਾਗ 'ਚ ਦੋਸਤੋ ਜ਼ਿਹਨ ਆਂਦਾ, ਗੱਲ ਆਂਦਾ, ਕਿਉਂ ਨਾ ਅਸੀਂ ਆਪਣਾ ਵਪਾਰੀ, ਵਪਾਰੀ ਹਾਂ ਅਸੀਂ। ਮੇਰੇ ਦਿਮਾਗ 'ਚ ਬੜੀ ਵੱਡੀ ਗੱਲ ਆਈ ਕਿ ਵਪਾਰ ਛੱਡ ਕੇ ਕਿਉਂ ਨਾ ਜ਼ਮੀਨ ਲੈ ਕੇ ਆਪਾਂ ਵੀ ਕਿਸਾਨ ਬਣ ਜਾਈਏ। ਸ਼ਾਇਦ ਸਰਕਾਰ ਸਾਡੀ ਵੀ ਸੁਣ ਲਵੇ, ਸਰਕਾਰ ਸਾਡੇ ਵੱਲ ਵੀ ਧਿਆਨ ਦੇ ਲਵੇ ਕਿ ਅਸੀਂ ਵੀ ਪੰਜਾਬ ਦੇ ਹੁਣ ਕਿਸਾਨ ਬਣ ਗਏ ਆ। ਹਿੰਦੂ ਜੱਟ ਤੇ ਹੈ ਹੀ ਅਮਿਤ ਅਰੋੜਾ। ਫਿਰ ਸੋਚਦਾ ਨਾ, ਦਿਮਾਗ ਤੇ ਗੱਲਾਂ ਆਉਂਦੀਆਂ ਵੈ ਕਿ ਕਿੱਦਾਂ ਕਰੀਏ ਵਪਾਰ, ਮਾਲ ਦੀ ਆਵਾਜਾਈ। ਅੱਜ ਵੀਹ ਦਿਨ ਹੋ ਗਏ, ਵਪਾਰੀ ਮਾਲ ਮੰਗ ਰਹੇ ਐ, ਮਾਲ ਦੀ ਕੋਈ ਆਵਾਜਾਈ ਨਹੀਂ ਹੈਗੀ। ਦਿੱਲੀ ਗੱਡੀਆਂ ਕਿੱਦਾਂ ਜਾਣਗੀਆਂ? ਰੋਡ ਸਾਰੇ ਬੰਦ ਪਏ ਨੇ ਸ਼ੰਭੂ ਬੈਰੀਅਰ ਤੇ। ਹਰਿਆਣਾ ਪੂਰਾ ਦੇਖੋ, ਪੂਰਾ ਰੋਡ ਕਰੋਸ ਸਾਰਾ ਸ਼ੰਭੂ ਬੈਰੀਅਰ ਬੰਦ ਕੀਤਾ ਹੋਇਆ ਹੈ।
ਫਿਰ ਦਿਮਾਗ 'ਚ ਇਹ ਆਉਂਦਾ, ਕਿਉਂ ਨਾ ਅਸੀਂ ਵੀ ਕਿਸਾਨੀ ਕਰ ਲਈਏ, ਕਿਉਂ ਨਾ ਸਾਨੂੰ ਵੀ ਜ਼ਮੀਨ ਲੈ ਲਈਏ, ਅਸੀਂ ਵੀ ਕਿਸਾਨ ਬਣ ਜਾਈਏ। ਬੜੀ ਵੱਡੀ ਸਵਾਲ ਹੈ ਨਾ, ਕਿਉਂਕਿ ਕਿਸਾਨਾਂ ਨੂੰ ਫੈਸਿਲਿਟੀ ਦੇਖ ਲਓ, ਬਿਜਲੀ ਇਹਨਾਂ ਨੂੰ ਫ੍ਰੀ ਹੈ, ਹਰ ਫੈਸਿਲਿਟੀ ਇਹਨਾਂ ਨੂੰ ਹੈ। ਮਤਲਬ ਮੈਂ ਕਹਿੰਦਾ ਬੈਂਕ ਲੋਨ, ਜਿਵੇਂ ਲੋਨ ਚੱਕ ਲਏ, ਜ਼ਮੀਨਾਂ ਤੇ ਲੈ ਲਏ ਕਰਜ਼, ਫਿਰ ਆਪਾਂ ਸਾਲ ਦੋ ਸਾਲ ਬਾਅਦ ਧਰਨਾ ਲਾਤਾ ਕਿ ਲੋ ਜੀ ਧਰਨਾ ਲੱਗ ਗਿਆ ਹੋਇਆ ਵੈ, ਲੋ ਜੀ ਆਪਾਂ ਸਰਕਾਰ ਤੋਂ ਬੈਠ ਕੇ ਆਪਣੀ ਰਜਾ ਕਰਾਈਏ, ਆਪਣੇ ਬੈਂਕ ਲੋਨ ਮਾਫ ਕਰਾਈਏ, ਠੀਕ ਹੈ ਜੀ, ਬਿਜਲੀ ਫ੍ਰੀ ਕਰਾਈਏ। ਵਪਾਰੀ ਦੇਖ ਲਓ, ਅਸੀਂ ਵਪਾਰ ਕਰਦੇ ਹਾਂ, ਹਰ ਜਗ੍ਹਾ ਹਰ ਤਰਫ ਟੈਕਸ ਦਿੰਦੇ ਹਾਂ, ਹਰ ਰਕਮ ਦਾ ਟੈਕਸ ਦਿੰਦੇ ਹਾਂ, ਬਿਜਲੀ ਦੇ ਬਿੱਲ ਦਿੰਦੇ ਹਾਂ, ਟੈਕਸ ਦਿੰਦੇ ਹਾਂ, ਔਰ ਸਾਨੂੰ ਇੱਕ ਪੈਸੇ ਦੀ ਸਹੂਲਤਾਂ ਨਹੀਂ ਹੈਗੀ। ਫਿਰ ਮੇਰੇ ਦਿਲ 'ਚ ਗੱਲਾਂ ਤੇ ਆਉਣਗੀਆਂ, ਕਿਉਂਕਿ ਮੈਂ ਵੀ ਹਿੰਦੂ ਜੱਟ ਹਾਂ, ਮੈਂ ਵੀ ਕਿਸਾਨ ਬਣ ਜਾਵਾਂ, ਫੈਸਿਲਿਟੀ ਤਾਂ ਮਿਲੇਗੀ ਨਾ ਸਰਕਾਰ ਵੱਲੋਂ ਧਰਨੇ ਲਾ ਕੇ, ਕਿਉਂਕਿ ਜਿਹੜੇ ਕੰਮ ਧਰਨੇ ਲਾ ਕੇ ਕਰ ਰਹੇ ਨੇ, ਸਰਕਾਰ ਤੋਂ ਫੈਸਿਲਿਟੀ ਲੈਣ ਲਈ ਕਰ ਰਹੇ ਨੇ। ਵਪਾਰੀ ਕੀ ਕਰੇ ਹੁਣ? ਵਪਾਰੀ ਥੋੜੀ ਇਹ ਗੱਲ ਕਹੇਗਾ ਚਲੋ ਦਿੱਲੀ ਚੱਲੀਏ, ਅਸੀਂ ਵੀ ਧਰਨਾ ਲਾ ਲਈਏ, ਅਸੀਂ ਵੀ ਧਰਨਾ ਲਾ ਕੇ ਸਰਕਾਰ ਤੋਂ ਆਪਣਾ ਹੱਕ ਲੈ ਲਈਏ। ਦੋਸਤੋ, ਕੁਛ ਤੇ ਸੋਚਣਾ ਪਏਗਾ। ਇਸ ਲਈ ਮੈਂ ਲਾਈਵ ਹੋ ਕੇ ਤੁਹਾਡੇ ਕੋਲੋਂ ਇੱਕ ਚੀਜ਼ ਪੁੱਛਣਾ ਚਾਹਨਾ ਵਾਂ ਕਿ ਭਰਾਵੋ, ਤੁਸੀਂ ਰਾਏ ਦੇਣੀ ਹੈ ਮੇਰੇ ਸਾਰੀ ਵਪਾਰੀਆਂ ਭਰਾਵਾਂ ਨੂੰ, क्या अब हम भी किसान बन जाएं? क्या हम भी अपनी जमीन जमी- जमीनें लेके हम भी खेती बाड़ी करने लग जाएं, व्यापार छोड़ दें? ਬੜਾ ਵੱਡਾ ਸਵਾਲ ਹੈ, ਕਿਉਂਕਿ ਫੈਸਿਲਿਟੀ ਉਹਨਾਂ ਨੂੰ ਮਿਲਦੀ ਹੈ, ਸਾਨੂੰ ਤੇ ਮਿਲਦੀ ਕੋਈ ਨਹੀਂ ਹੈਗੀ। ਪੰਜਾਬ ਦਾ ਵਪਾਰੀ ਤੇ ਪਰੇਸ਼ਾਨ ਹੋ ਗਿਆ ਹਰ ਤਰਫ। ਵੀਹ ਦਿਨ ਹੋ ਗਏ, ਸੜਕਾਂ ਰੋਡ ਸਾਰੇ ਬੰਦ ਕੀਤੇ ਹੋਏ ਐ। ਜਿਹੜੇ ਐਕਸਪੋਰਟ ਦੇ ਵਪਾਰੀਆਂ ਦੇ ਕਈਆਂ ਦੇ ਆਰਡਰ ਵੀ ਹੋਣਗੇ, ਉਹ ਸਾਰੇ ਕੈਂਸਲ ਹੋ ਗਏ ਐ, ਆਰਡਰ ਆਣੇ ਬੰਦ ਹੋ ਗਏ ਐ, ਕਿਉਂਕਿ ਪਤਾ ਵੈ ਕਿ ਇਹ ਧਰਨਾ ਲੰਬਾ ਵੀ ਜਾ ਸਕਦਾ। ਜਿਵੇਂ ਪਿਛਲਾ ਧਰਨਾ ਤੁਸੀਂ ਦੇਖਿਆ, ਡੇਢ ਸਾਲ ਲੰਘ ਗਿਆ, ਡੇਢ ਸਾਲ, ਤੇ ਹੁਣ ਪੰਦਰਾਂ ਵੀਹ ਦਿਨ ਹੋ ਗਏ, ਵਿਚਾਰ ਵਟਾਂਦਰਾ ਹੋ ਰਿਹਾ ਹੈ, ਮਸਲਾ ਹੱਲ ਹੋਣਾ ਜਾਂ ਨਹੀਂ ਹੋਣਾ, ਇਹ ਤੇ ਮੇਰਾ ਕਿਸਾਨ ਭਰਾਵਾਂ ਨੂੰ ਪਤਾ ਹੈ ਜਾਂ ਮੇਰੇ ਸਰਕਾਰ, ਜਿਹੜੀ ਮੇਰੀ ਸਰਕਾਰ ਹੈ, ਉਹਨਾਂ ਨੂੰ ਪਤਾ ਹੈ। ਮੈਂ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਮਾਨ ਸਾਹਿਬ, ਪੰਜਾਬ ਦੇ ਤੁਸੀਂ ਡਾਇਮੰਡ ਸੀਐਮ ਹੋ, ਠੀਕ ਹੈ ਜੀ। ਮੈਂ ਤੁਹਾਨੂੰ ਕਈ ਵਾਰੀ ਕਹਿ ਚੁੱਕਾ ਆਪਣੀ ਵੀਡੀਓ ਦੇ ਵਿੱਚ ਕਿ ਮੇਰੇ ਪੰਜਾਬ ਨੂੰ ਇੱਕ ਵਧੀਆ ਮੁੱਖ ਮੰਤਰੀ ਮਿਲਿਆ, ਡਾਇਮੰਡ ਸੀਐਮ ਮਿਲਿਆ। ਇੱਕ ਬੇਨਤੀ ਹੋਰ ਹੈ ਹਿੰਦੂ ਜੱਟ ਦੀ, ਇੱਕ ਬੇਨਤੀ ਅਰਜ਼ ਲਗਾਉਂਦਾ ਕਿ ਪੰਜਾਬ ਦੇ ਵਪਾਰੀਆਂ ਦਾ ਵੀ ਖਿਆਲ ਰੱਖ ਲਓ, ਕਿਉਂਕਿ ਪੰਜਾਬ ਦੇ ਵਪਾਰੀਆਂ ਨੇ ਵੀ ਮਾਨ ਸਾਹਿਬ ਤੁਹਾਨੂੰ ਵੋਟ ਪਾਈ ਹੈ। ਤੁਹਾਡੇ ਨਾਲ ਵਪਾਰੀ ਹਰ ਤਰਫ ਖੜਿਆ ਹੋਇਆ, ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਇੱਕ ਵਧੀਆ ਸੀਐਮ ਹੋ, ਤੁਹਾਨੂੰ ਹਰ ਪਾਸੇ ਵਪਾਰੀ ਵਰਗ ਸਹਿਯੋਗ ਵੀ ਦਿੰਦਾ ਵੈ ਕਿ ਸਾਡੇ ਪੰਜਾਬ ਨੂੰ ਇੱਕ ਵਧੀਆ ਸੀਐਮ ਮਿਲਿਆ ਵੈ। ਪਰ ਪੰਜਾਬ ਦੇ ਵਪਾਰੀਆਂ ਨਾਲ ਅਣਦੇਖੀ ਹੋ ਰਹੀ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਉਹ ਵੀ ਨਹੀਂ ਸੋਚ ਰਹੀ, ਕਿਉਂਕਿ ਜਿਹੜਾ ਮੁੱਦਾ ਟੇਬਲ ਟਾਕ ਤੇ ਹੱਲ ਹੋਣਾ, ਸੈਂਟਰ ਸਰਕਾਰ ਨੇ ਤੇ ਅੱਖਾਂ ਹੀ ਬੁੱਝੀਆਂ ਹੋਈਆਂ, ਪੰਜਾਬ ਵੱਲ ਧਿਆਨ ਨਹੀਂ ਦੇ ਰਹੀ। ਮਤਲਬ ਤੁਸੀਂ ਬੈਠ ਕੇ ਕਿਸਾਨਾਂ ਦਾ ਕੁਝ ਵੀ ਹੈ ਮਸਲਾ ਹੱਲ ਕਰੋ। ਵਪਾਰੀ ਵਰਗ ਪਰੇਸ਼ਾਨ ਹੈ, ਮਾਲ ਆਣੇ ਜਾਣੇ ਬਿਲਕੁਲ ਬੰਦ ਹੋ ਗਏ ਹੈ।
ਹਰ ਤਰ੍ਹਾਂ ਹਰ ਵਰ ਤਰ੍ਹਾਂ ਦੀ ਵਪਾਰੀ, ਇੱਕ ਚੀਜ਼ ਦੱਸੋ ਕਿ ਕਿੱਥੋਂ ਆਪਣੇ ਖਰਚੇ ਕੱਢੇਗਾ? ਗੱਡੀਆਂ ਵਪਾਰੀਆਂ ਦੀਆਂ ਬੈਂਕ ਲੋਨ ਤੇ, ਘਰ ਵਪਾਰੀਆਂ ਦੇ ਲੋਨ ਤੇ, ਹਰ ਚੀਜ਼ ਲੋਨ ਤੇ। ਸਾਨੂੰ ਵਪਾਰੀਆਂ ਨੂੰ ਕੋਈ ਬੈਂਕ ਕਰਜ਼ ਮਾਫ ਨਹੀਂ ਕਰਦਾ। ਕਿਸਾਨਾਂ ਨੂੰ ਤੇ ਫੈਸਿਲਿਟੀ ਮਿਲ ਜਾਣੀ ਹੈ, ਸਰਕਾਰ ਨੇ ਦੇ ਵੀ ਦੇਣੀ ਹੈ ਕਿ ਤੁਹਾਡਾ ਬੈਂਕ ਕਰਜ਼ਾ ਮਾਫ ਹੋ ਗਿਆ ਜਾਂ ਤੁਹਾਡੇ ਕਰਜ਼ੇ ਮਾਫ ਹੋ ਗਏ, ਪਰ ਵਪਾਰੀਆਂ ਦੇ ਕਰਜ਼ੇ ਮਾਫ ਕੌਣ ਕਰੇਗਾ? ਜਿਹੜੇ ਵੀਹ ਦਿਨ ਤੋਂ ਧਰਨਾ ਲੱਗਾ ਹੋਇਆ ਵੈ, ਜਿਹੜੇ ਵੀਹ ਦਿਨ ਤੋਂ ਲਗਾਤਾਰ ਧਰਨਾ ਲੱਗ ਕੇ ਜਿਹੜੇ ਵਪਾਰੀਆਂ ਦੇ ਨੁਕਸਾਨ ਦਾ ਖਮਿਆਜਾ ਉਹ ਕੌਣ ਭਰੇਗਾ? ਹਜੇ ਵੀ ਕੁਝ ਨਹੀਂ ਪਤਾ ਕਿ ਟੇਬਲ ਟੋਕ ਤੇ ਬੈਠ ਕੇ ਕਦੋਂ ਮਸਲਾ ਹੱਲ ਹੋਏਗਾ। ਹੁਣ ਅੱਗੇ ਸਰਕਾਰ ਨੇ ਇੱਕ ਚੀਜ਼ ਕਹਿ ਦੇਣੀ ਹੈ ਕਿ ਜਿਹੜੇ ਹੁਣ Election ਆ ਰਹੇ ਹੈ, ਇਲੈਕਸ਼ਨਾਂ ਤੋਂ ਬਾਅਦ, ਪਰ ਮੈਂ ਕਹਿੰਦਾ ਕਿ ਕਿਸਾਨ ਮੇਰਾ ਭਾਈਚਾਰਾ ਮੰਨ ਕੇ ਰੋਡ ਤੇ ਖਾਲੀ ਕਰ ਦੇਵੇ, ਕਿਉਂਕਿ ਰਸਤਾ ਖੁੱਲੇਗਾ, ਵਪਾਰ ਖੁੱਲੇਗਾ, ਮਾਲ ਦੀ ਆਵਾਜਾਈ ਹੋਏਗੀ, ਮਾਲ ਦੀ ਆਵਾਜਾਈ ਹੋਗੀ ਤੇ ਵਪਾਰੀਆਂ ਦੇ ਜਿਹੜੇ ਕਈ ਪਰਿਵਾਰ, ਵਪਾਰੀਆਂ ਨਾਲ ਜਿਹੜੇ ਬੰਦੇ ਅੰਦਰ ਵਪਾਰ ਕਰਦੇ, ਕੰਮ ਕਰਦੇ ਆ, ਸਾਡੇ ਮਜ਼ਦੂਰ ਵੀ ਕੰਮ ਕਰਦੇ ਆ, ਕਈ ਲੇਬਰ ਵੀ ਕੰਮ ਕਰਦੀ ਹੈ, ਉਹਨਾਂ ਦੇ ਪਰਿਵਾਰ ਚੱਲਦੇ ਆ, ਕਈ ਫੈਕਟਰੀ, ਕਈ ਇੰਡਸਟਰੀ, ਕਈ ਡਾਈਂਗਾਂ, ਕਈ ਯੂਨਿਟ, ਕਈ ਸਾਈਕਲ ਇੰਡਸਟਰੀ, ਕਈ ਵੱਡੇ ਵੱਡੇ ਯੂਨਿਟ, ਉੱਥੇ ਕੀ ਹੈ, ਉਸ ਪਰਿਵਾਰ ਨਾਲ ਕਈ ਫੈਕਟਰੀਆਂ ਦੇ ਵਿੱਚ ਪਰਿਵਾਰ ਜੁੜੇ ਹੋਏ ਹੈ। ਫਿਰ ਵੀ ਸਰਕਾਰ ਨਹੀਂ ਸੋਚ ਰਹੀ। ਸਰਕਾਰ ਨੇ ਵਪਾਰੀਆਂ ਤੋਂ ਟੈਕਸ ਲੈਣਾ ਹੀ ਲੈਣਾ ਵੈ, ਹਰ ਚੀਜ਼ ਲੈਣੀ ਹੈ, ਪਰ ਫੈਸਿਲਿਟੀ ਵਪਾਰੀਆਂ ਨੂੰ ਕਿਉਂ ਨਹੀਂ? ਇਸ ਲਈ ਮੈਂ ਵਪਾਰੀ ਭਾਈਚਾਰਿਆਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਹੁਣ ਵਿਚਾਰ ਵਟਾਂਦਰਾ ਸਾਨੂੰ ਬੈਠ ਕੇ ਕਰਨਾ ਹੀ ਪੈਣਾ ਵੈ। ਕਿਉਂ ਕਰਨਾ ਪੈਣਾ ਵੈ? ਕਿਉਂਕਿ ਕਿਸਾਨਾਂ ਨੂੰ ਹਰ ਫੈਸਿਲਿਟੀ ਹੈ, ਵਪਾਰੀਆਂ ਨੂੰ ਫੈਸਿਲਿਟੀ ਕੋਈ ਨਹੀਂ ਹੈਗੀ ਸਰਕਾਰ ਵੱਲੋਂ। ਇਹਨਾਂ ਨੇ ਹਰ ਫੈਸਿਲਿਟੀ ਆਪਣੀ ਧਰਨਾ ਦੇ ਕੇ ਮਨਾ ਲੈਣੀ ਹੈ। ਕਿਆ ਵਪਾਰੀ ਵੀ ਹੁਣ ਪੰਜਾਬ ਦਾ ਇਹੀ ਚੀਜ਼ ਸੋਚੇਗਾ ਕਿ ਚੱਲ ਅਸੀਂ ਵੀ ਦਿੱਲੀ ਚੱਲੀਏ, ਧਰਨਾ ਲਾਈਏ, ਅਸੀਂ ਵੀ ਸਰਕਾਰ ਤੋਂ ਆਪਣੀ ਮੰਗ ਮਨਾਈਏ? ਕਰਨਾ ਤੇ ਪੈਣਾ ਹੀ ਹੈ ਫਿਰ, ਕਿਉਂਕਿ ਸਰਕਾਰਾਂ ਤੋਂ ਮੰਗ ਇੱਕੋ ਹੀ ਚੀਜ਼ ਨਾਲ ਮੰਨਦੀ ਹੈ। ਸਰਕਾਰਾਂ ਵੀ ਤਾਂ ਹੀ ਮੰਨਦੀਆਂ ਜੇ ਸਰਕਾਰਾਂ ਦੇ ਖਿਲਾਫ ਅਸੀਂ ਧਰਨਾ ਲਾਵਾਂਗੇ। ਜਿਵੇਂ ਹੁਣ ਦਿੱਲੀ ਸਰਕਾਰ, ਸੈਂਟਰ ਸਰਕਾਰ ਨਹੀਂ ਮੰਨ ਰਹੀ, ਹੁਣ ਸੈਂਟਰ ਦੇ ਖਿਲਾਫ ਜਾ ਕੇ ਧਰਨਾ ਜਿਵੇਂ ਕਿਸਾਨਾਂ ਨੇ ਲਾਇਆ ਹੋਇਆ ਵੈ, ਹਜੇ ਤੱਕ ਸਰਕਾਰ ਨਹੀਂ ਮੰਨਦੀ। ਜਿਵੇਂ ਅਸੀਂ ਵਪਾਰ ਕਰਨੇ ਆ, ਅਸੀਂ ਵੀ ਆਪਣੇ ਵਪਾਰ ਦੇ ਜਿਵੇਂ ਨੁਕਸਾਨ, ਅਸੀਂ ਵੀ ਕਹਿੰਦੇ ਆ ਸਾਨੂੰ ਵੀ ਫੈਸਿਲਿਟੀ ਦਿਓ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ। ਕਿਆ ਅਸੀਂ ਵੀ ਹੁਣ ਧਰਨਾ ਲਾ ਕੇ ਆਪਣੇ ਮਸਲੇ ਹੱਲ ਕਰਾਈਏ? ਮੈਂ ਤੇ ਆਪਣੇ ਕਿਸਾਨ ਭਰਾਵਾਂ ਨੂੰ ਇੱਕ ਚੀਜ਼ ਕਹੂੰਗਾ ਕਿ ਭਰਾਵੋ, ਤੁਸੀਂ ਪੰਜਾਬ ਦੇ ਸਾਡੇ ਕਿਸਾਨ ਹੋ, ਸਾਡਾ ਭਾਈਚਾਰਾ ਵੈ। ਅਸੀਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਵਪਾਰੀਆਂ ਬਾਰੇ ਵੀ ਸੋਚ ਲਓ, ਸਾਨੂੰ ਵੀ ਬੜੀ ਪਰੇਸ਼ਾਨੀ ਹੋ ਰਹੀ ਹੈ। ਤੁਹਾਡਾ ਸਰਕਾਰ ਨਾਲ ਵਟਾਂਦਰਾ ਵਿੱਚ ਵਟਾਂਦਰਾ ਬੈਠ ਕੇ ਕੋਈ ਵੀ ਹੈ ਟੇਬਲ ਟੋਕ ਤੇ ਮਸਲਾ ਹੱਲ ਹੋਣਾ ਵੈ। ਪਲੀਜ਼ ਅਮਿਤ ਅਰੋੜਾ ਹਿੰਦੂ ਜੱਟ ਦੀ ਬੇਨਤੀ ਹੈ ਕਿ ਤੁਸੀਂ ਪਲੀਜ਼ ਬਾਰਡਰ ਖਾਲੀ ਕਰ ਦਿਓ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।